ਲਓ ਜੀ, ਜੇਲ੍ਹ ਤੋਂ ਬਾਹਰ ਆਉਂਦੇ ਹੀ ਕੇਜਰੀਵਾਲ ਨੇ ਵੱਡਾ ਤੇ ਨਵਾਂ ਸਿਆਸੀ ਦਾਅ ਖੇਡ ਦਿੱਤਾ ਹੈ। ਬੀਜੇਪੀ ਵੀ ਹੈਰਾਨ ਹੋ ਗਈ ਹੈ ਤੇ ਵੱਡੀ ਚਰਚਾ ਚੱਲ ਪਈ ਹੈ। ਕੇਜਰੀਵਾਲ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਦਿੱਲੀ ਦਾ ਨਵਾਂ ਮੁੱਖ ਮੰਤਰੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ। ਕੇਜਰੀਵਾਲ ਨੇ ਅੱਜ ਇਹ ਆਖਿਆ, ਕਹਿੰਦਾ ਕਿ ਮੈਂ ਦੁਬਾਰਾ ਚੋਣ ਲੜਾਂਗਾ, ਦੁਬਾਰਾ ਵੋਟਾਂ ਪੈਣਗੀਆਂ, ਜੇ ਦਿੱਲੀ ਵਾਲੇ ਲੋਕਾਂ ਨੇ ਮੈਨੂੰ ਇਮਾਨਦਾਰ ਸਮਝ ਕੇ ਜਿਤਾ ਦਿੱਤਾ ਤਾਂ ਫਿਰ ਹੀ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾਂਗਾ, ਓਨੀ ਦੇਰ ਹੁਣ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠਾਂਗਾ। ਹੁਣ ਕੇਜਰੀਵਾਲ ਦਾ ਇਹ ਨਵਾਂ ਸਿਆਸੀ ਦਾਅ ਕਿਵੇਂ ਹੋ ਗਿਆ? ਤੁਸੀਂ ਪੁੱਛੋਗੇ ਕਿ ਇਹ ਅਸਤੀਫਾ ਦੇਣਾ ਦਾਅ ਕਿਵੇਂ ਹੈ? ਬਿਲਕੁਲ, ਕੇਜਰੀਵਾਲ ਜਿਸ ਦਿਨ ਜੇਲ੍ਹ ਚੋਂ ਜ਼ਮਾਨਤ ਤੇ ਆਇਆ, ਉਸ ਦਿਨ ਅਦਾਲਤ ਨੇ ਉਹਦੇ ਉੱਪਰ ਇੱਕ ਬਹੁਤ ਵੱਡੀ ਪਾਬੰਦੀ, ਇੱਕ ਬਹੁਤ ਵੱਡੀ ਸ਼ਰਤ ਲਾਈ ਸੀ ਕਿ ਇਸ ਤੋਂ ਬਾਅਦ ਹੁਣ ਉਹ ਮੁੱਖ ਮੰਤਰੀ ਵਾਲੇ ਕੰਮ ਨਹੀਂ ਕਰ ਸਕੇਗਾ, ਨਾ ਮੁੱਖ ਮੰਤਰੀ ਦੇ ਦਫ਼ਤਰ ਜਾ ਸਕੇਗਾ, ਨਾ ਕਿਸੇ ਸਰਕਾਰੀ ਫਾਈਲ ਤੇ ਸਾਈਨ ਕਰ ਸਕੇਗਾ। ਮਤਲਬ ਕਹਿਣ ਦਾ ਵੀ ਜਿਹੜੀਆਂ ਮੁੱਖ ਮੰਤਰੀ ਦੀਆਂ ਸ਼ਕਤੀਆਂ ਸੀ, ਉਹ ਸਾਰੀਆਂ ਅਦਾਲਤ ਨੇ ਕੇਜਰੀਵਾਲ ਤੋਂ ਖੋਹ ਲਈਆਂ ਸੀ। ਜਦੋਂ ਸ਼ਕਤੀਆਂ ਖੋਹ ਲਈਆਂ ਸੀ ਤਾਂ ਹੁਣ ਕੇਜਰੀਵਾਲ ਕੋਲ ਰਾਹ ਇਹ ਸੀ ਕਿ ਉਹ ਫਿਰ ਇਸ ਤਰੀਕੇ ਨਾਲ ਆਪਣਾ ਅਹੁਦਾ ਛੱਡਣ ਜਿਹਦੇ ਨਾਲ ਸੱਪ ਵੀ ਮਰ ਜੇ ਤੇ ਸੋਟੀ ਵੀ ਵੱਜ ਜੇ, ਤੇ ਕੇਜਰੀਵਾਲ ਨੇ ਇਹੀ ਕੀਤਾ। ਬੀਜੇਪੀ ਨੇ ਪਰ ਕੁਤਰਨ ਦੀ ਕੋਸ਼ਿਸ਼ ਕੀਤੀ, ਪਰ ਕੇਜਰੀਵਾਲ ਨੇ ਨਵੇਂ ਸਿਆਸੀ ਦਾਅ ਦੇ ਨਾਲ ਆਪਣਾ ਹੱਥ ਫੇਰ ਉੱਤੋਂ ਦੀ ਕਰ ਲਿਆ। ਅੱਜ ਜਦੋਂ ਕੇਜਰੀਵਾਲ ਨੇ ਅਸਤੀਫਾ ਦਿੱਤਾ ਤਾਂ ਨਾਲ ਉਹਨੇ ਕਹਿਤਾ ਵੀ ਨਵਾਂ ਮੁੱਖ ਮੰਤਰੀ ਬਣਾਵਾਂਗੇ, ਤੇ ਨਾਲ ਕਹਿਤਾ ਵੀ ਦਿੱਲੀ ਵਾਲੇ ਜੇ ਮੇਰੇ ਤੇ ਭਰੋਸਾ ਕਰਕੇ ਦੁਬਾਰਾ ਜਿਤਾ ਦੇਣਗੇ ਤਾਂ ਫਿਰ ਕੁਰਸੀ ਤੇ ਬੈਠਾਂਗਾ। ਨਾਲੇ ਕਹਿਤਾ ਵੀ ਜਿਹੜੀਆਂ ਚੋਣਾਂ ਫਰਵਰੀ ਚ ਕਰਾਈਆਂ ਜਾਣੀਆਂ ਅਗਲੇ ਸਾਲ ਦਿੱਲੀ ਦੇ ਵਿੱਚ, ਉਹ ਵੋਟਾਂ ਐਸੇ ਸਾਲ ਨਵੰਬਰ ਚ ਪਵਾਈਆਂ ਜਾਣ। ਹੁਣ ਬੀਜੇਪੀ ਇੱਥੇ ਵੀ ਕਸੂਤੀ ਫਸ ਗਈ ਹੈ। ਦੇਖੋ, ਬੀਜੇਪੀ ਨੂੰ ਐ ਸੀ ਵੀ ਜਦੋਂ ਹੁਣ ਕੇਜਰੀਵਾਲ ਦੀਆਂ ਸ਼ਕਤੀਆਂ ਅਦਾਲਤ ਨੇ ਖੋਹ ਲਈਆਂ ਨੇ, ਮੁੱਖ ਮੰਤਰੀ ਦੇ ਉੱਪਰ ਉਹਦੇ ਪਾਬੰਦੀ ਲਾ ਦਿੱਤੀ ਇੱਕ ਤਰ੍ਹਾਂ ਨਾਲ, ਤਾਂ ਹੁਣ ਕੀ ਬਣੇਗਾ? ਜਦੋਂ ਕੇਜਰੀਵਾਲ ਕੋਲ ਕੋਈ ਸ਼ਕਤੀ ਨਹੀਂ ਗੀ, ਕੇਜਰੀਵਾਲ ਨੇ ਅਹੁਦਾ ਛੱਡਣਾ ਨਹੀਂਗਾ, ਤਾਂ ਫਿਰ ਅਸੀਂ ਕਵਾਂਗੇ ਵੀ ਰਾਸ਼ਟਰਪਤੀ ਰਾਜ ਲਾਇਆ ਜਾਵੇ। ਦਿੱਲੀ ਦੇ ਵਿੱਚ ਕੁਝ ਦਿਨ ਪਹਿਲਾਂ ਜਿਹੜੇ ਬੀਜੇਪੀ ਦੇ ਕਈ ਵੱਡੇ ਆਗੂ ਸੀ, ਉਹ ਇਕੱਠੇ ਹੋ ਕੇ ਰਾਸ਼ਟਰਪਤੀ ਕੋਲ ਗਏ। ਰਾਸ਼ਟਰਪਤੀ ਨੂੰ ਉਹਨਾਂ ਨੇ ਮੰਗ ਪੱਤਰ ਦਿੱਤਾ, ਕਿਹਾ ਵੀ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲਾਓ, ਕਿਉਂਕਿ ਮੁੱਖ ਮੰਤਰੀ ਜੇਲ੍ਹ 'ਚ ਹੈ ਤੇ ਕੰਮ ਰੁਕੇ ਹੋਏ ਨੇ। ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਉਹਨਾਂ ਦਾ ਮੰਗ ਪੱਤਰ ਅੱਗੇ ਕਾਰਵਾਈ ਕਰਨ ਲਈ ਗ੍ਰਹਿ ਮੰਤਰਾਲੇ ਨੂੰ ਵੀ ਭੇਜ ਦਿੱਤਾ ਹੋਇਆ। ਤਾਂ ਉਦੋਂ ਤੋਂ ਇੱਕ ਚਰਚਾ ਚੱਲ ਰਹੀ ਸੀ ਵੀ ਕਿਤੇ ਨਾ ਕਿਤੇ ਰਾਸ਼ਟਰਪਤੀ ਨੂੰ ਵੀ ਤਿਆਰ ਕਰ ਲਿਆ ਗਿਆ ਰਾਸ਼ਟਰਪਤੀ ਰਾਜ ਲਾਉਣ ਦੇ ਲਈ। ਔਰ ਜਿਹੜੀ ਆਮ ਆਦਮੀ ਪਾਰਟੀ ਆ, ਉਹ ਕਹਿ ਰਹੀ ਆ ਵੀ ਰਾਸ਼ਟਰਪਤੀ ਕਿਹਦਾ? ਉਹ ਕਹਿ ਰਿਹਾ ਕਿ ਬੀਜੇਪੀ ਦੇ ਆਗੂ ਨੂੰ ਰਾਸ਼ਟਰਪਤੀ ਬਣਾਇਆ ਗਿਆ ਹੋਇਆ ਔਰ ਉਹਨਾਂ ਦੀ ਹੀ ਮੰਨੇਗਾ। ਪਰ ਉਸ ਤੋਂ ਬਾਅਦ ਹੁਣ ਕੇਜਰੀਵਾਲ ਨੇ ਇਹ ਨਵਾਂ ਦਾਅ ਖੇਡਿਆ। ਕੇਜਰੀਵਾਲ ਨੂੰ ਇਹ ਪਤਾ ਕਿ ਇਸ ਟਾਈਮ ਦਿੱਲੀ ਦੇ ਵਿੱਚ ਭਾਜਪਾ ਕੋਲੇ ਤੇ ਕਾਂਗਰਸ ਦੋਨਾਂ ਕੋਲੇ ਹੀ ਕੋਈ ਵੱਡਾ ਆਗੂ ਦਿੱਲੀ ਵਾਸਤੇ ਨਹੀਂਗਾ। ਦਿੱਲੀ ਵਾਸਤੇ ਕੇਜਰੀਵਾਲ ਹੀ, ਆਮ ਆਦਮੀ ਪਾਰਟੀ ਹੀ ਲੋਕਾਂ ਦੀ ਇਸ ਟਾਈਮ ਤੱਕ ਇੱਕ ਚੁਆਇਸ ਰਹੀ ਹੈ, ਤਿੰਨ ਵਾਰ ਲਗਾਤਾਰ। ਔਰ ਹੁਣ ਫਿਰ ਚੋਣਾਂ 'ਚ ਰਹਿ ਗਏ ਸੀ 5 ਮਹੀਨੇ, ਪਰ ਕੇਜਰੀਵਾਲ ਨੇ ਕਹਿ ਦਿੱਤਾ ਵੀ ਪਹਿਲਾਂ ਕਰਾਓ, 2-3 ਮਹੀਨੇ, ਨਵੰਬਰ 'ਚ ਕਰਾਓ। ਤਾਂ ਹੁਣ ਵੇਖਣਾ ਇਹ ਹੈ ਕਿ ਚੋਣਾਂ ਕਰਵਾਈਆਂ ਜਾਂਦੀਆਂ ਨੇ ਕਿ ਨਹੀਂ ਕਰਵਾਈਆਂ ਜਾਂਦੀਆਂ। ਪਰ ਇੱਥੇ ਬੀਜੇਪੀ ਦੀਆਂ ਖੁਸ਼ੀਆਂ 'ਚ ਰੰਗ 'ਚ ਭੰਗ ਜ਼ਰੂਰ ਪੈ ਗਿਆ, ਕਿਉਂਕਿ ਕੇਜਰੀਵਾਲ ਨੇ ਇਹ ਜਿਹੜਾ ਮਾਸਟਰ ਸਟ੍ਰੋਕ ਕਿਹਾ ਜਾ ਰਿਹਾ ਉਹ ਮਾਰਿਆ। ਉਹਦੇ ਨਾਲ ਕੇਜਰੀਵਾਲ ਨੇ ਸੱਪ ਵੀ ਮਾਰਤਾ, ਸੋਟੀ ਵੀ ਬਚਾ ਲਈ ਹੈ। ਹੁਣ ਸਵਾਲ ਇਹ ਆ ਕਿ ਦਿੱਲੀ ਦਾ ਮੁੱਖ ਮੰਤਰੀ ਬਣਾਇਆ ਕਿਹਨੂੰ ਜਾਊਗਾ? ਇਹਦੇ ਤੇ ਸਾਫ਼ ਹੈ, ਕੇਜਰੀਵਾਲ ਨੇ ਕਹਿਤਾ ਵੀ ਮੈਂ ਵੀ ਅਸਤੀਫਾ ਦੇ ਰਿਹਾ ਤੇ ਮਨੀਸ਼ ਸਿਸੋਦੀਆ ਵੀ ਆਪਦੇ ਅਹੁਦੇ ਤੋਂ ਅਸਤੀਫੇ ਤੇ ਰਹਿਣਗੇ। ਕਹਿਣ ਦਾ ਭਾਵ ਕੇਜਰੀਵਾਲ ਨੇ ਆਪਦੇ ਨਾਲ ਨਾਲ ਮਨੀਸ਼ ਸਿਸੋਦੀਆ ਨੂੰ ਵੀ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਰੱਖ ਲਿਆ। ਫਿਰ ਕੌਣ ਰਹਿ ਗਿਆ ਅੱਗੇ? ਹੁਣ ਦਿੱਲੀ ਦਾ ਮੁੱਖ ਮੰਤਰੀ ਬਣਾਇਆ ਕਿਹਨੂੰ ਜਾਊਗਾ? ਤਾਂ ਇਹਦਾ ਜਵਾਬ ਇਹ ਹੈ, ਉਹਨੂੰ ਬਣਾਇਆ ਜਾਊਗਾ ਜਿਹੜਾ ਕੇਜਰੀਵਾਲ ਦਾ ਬਹੁਤ ਨੇੜਲਾ, ਭਰੋਸੇਯੋਗ, ਜੀ ਹਜ਼ੂਰੀਆ ਹੋਊਗਾ, ਉਹਨੂੰ ਬਣਾਇਆ ਜਾਊਗਾ। ਜਿਹੜੀ ਮੰਤਰੀ ਆਤਿਸ਼ੀ ਹੈ, ਤਾਂ ਉਹ ਪਿਛਲੇ ਟਾਈਮ ਤੋਂ ਵਾਹਵਾ ਐਕਟਿਵ ਰਹੀ ਹੈ। ਜਦੋਂ ਤੋਂ ਕੇਜਰੀਵਾਲ ਜੇਲ੍ਹ 'ਚ ਗਿਆ ਤਾਂ ਉਹਨੇ ਬਹੁਤ ਸਾਰੀਆਂ ਪ੍ਰੈਸ ਕਾਨਫਰੰਸ ਕੀਤੀਆਂ, ਵੱਡੇ ਵੱਡੇ ਬਿਆਨ ਦਿੱਤੇ ਔਰ ਮੰਨਿਆ ਜਾਂਦਾ ਹੈ ਕਿ ਮੰਤਰੀ ਆਤਿਸ਼ੀ ਕੇਜਰੀਵਾਲ ਦੀ ਕਾਫੀ ਭਰੋਸੇਯੋਗ ਹੈ, ਕਾਫੀ ਨੇੜੇ ਹੈ। ਤਾਂ ਕੇਜਰੀਵਾਲ ਫਿਰ ਹੋ ਸਕਦਾ ਉਹਨੂੰ ਹੀ ਮੁੱਖ ਮੰਤਰੀ ਬਣਾਵੇ। ਪੰਜਾਬ 'ਚੋਂ ਤਾਂ ਕਿਸੇ ਨੂੰ ਬਣਾਉਣਾ ਨਹੀਂ। ਪੰਜਾਬ 'ਚ ਤਾਂ ਇੱਕ ਵੱਡਾ ਸਿਆਪਾ ਆਮ ਆਦਮੀ ਪਾਰਟੀ 'ਚ ਹੋਰ ਨਜ਼ਰ ਆ ਰਿਹਾ ਹੈ, ਧੜੇਬੰਦੀ ਨਜ਼ਰ ਆ ਰਹੀ ਹੈ। ਚਰਚਾ ਚੱਲ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਦਲਣ ਦੀ ਨੌਬਤ ਆ ਸਕਦੀ ਹੈ। ਭਗਵੰਤ ਮਾਨ ਨੂੰ ਪਾਸੇ ਕੀਤਾ ਜਾ ਸਕਦਾ ਹੈ ਤੇ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਔਰ ਕੁਲਤਾਰ ਸੰਧਵਾਂ ਵੀ ਇਸ ਲਾਈਨ 'ਚ ਦੱਸੇ ਜਾ ਰਹੇ ਨੇ ਤੇ ਪ੍ਰੋਫੈਸਰ ਬਰਜਿੰਦਰ ਕੌਰ ਜਿਹੜੇ ਤਲਵੰਡੀ ਸਾਬੋ ਵਾਲੇ ਨੇ, ਉਹ ਵੀ ਮੁੱਖ ਮੰਤਰੀ ਦੀ ਲਾਈਨ 'ਚ ਦੱਸੇ ਜਾ ਰਹੇ ਨੇ। ਜਦੋਂ ਪੰਜਾਬ 'ਚ ਆਮ ਆਦਮੀ ਦੀ ਸਰਕਾਰ ਬਣੀ ਸੀ, ਉਦੋਂ ਹੀ ਮੁੱਖ ਮੰਤਰੀ ਬਣਾਉਣ ਦੇ ਮੁੱਦੇ ਤੇ ਭਗਵੰਤ ਮਾਨ ਦੇ ਨਾਲ ਨਾਲ ਪ੍ਰੋਫੈਸਰ ਬਰਜਿੰਦਰ ਕੌਰ ਦਾ ਨਾਮ ਵੀ ਸੀਗਾ। ਕੁਲਤਾਰ ਸਿੰਘ ਸੰਧਵਾਂ ਉਦੋਂ ਅਜੇ ਲਾਈਨ 'ਚ ਨਹੀਂ ਸੀ, ਪਰ ਸਪੀਕਰ ਬਣਨ ਤੋਂ ਬਾਅਦ ਉਹਦੇ ਇੱਛਾਵਾਂ ਵੀ ਵੱਡੀਆਂ ਹੋ ਗਈਆਂ ਤੇ ਦੱਸਿਆ ਜਾਂਦਾ ਹੈ ਕਿ ਹੁਣ ਸਭ ਕੁਝ ਅੱਛਾ ਨਹੀਂ ਹੈ ਪੰਜਾਬ ਦੀ ਆਮ ਆਦਮੀ ਪਾਰਟੀ 'ਚ।
ਦੱਸਿਆ ਜਾਂਦਾ ਹੈ ਕੁਲਤਾਰ ਸਿੰਘ ਸੰਧਵਾਂ ਤੇ ਭਗਵੰਤ ਮਾਨ ਦੀ ਆਪਸ 'ਚ ਥੋੜ੍ਹੀ ਥੋੜ੍ਹੀ ਖੜਕੀ ਹੋਈ ਹੈ। ਦੱਸਿਆ ਜਾਂਦਾ ਹੈ ਪ੍ਰੋਫੈਸਰ ਬਰਜਿੰਦਰ ਕੌਰ ਜਿਹੜੀ ਹੈ, ਉਹ ਪਹਿਲਾਂ ਤੋਂ ਹੀ ਭਗਵੰਤ ਮਾਨ ਦੇ ਐਂਟੀ ਰਹੀ ਹੈ। ਇਸੇ ਕਰਕੇ ਦੋ ਵਾਰੀ ਐਮਐਲਏ ਬਣਨ ਤੋਂ ਬਾਅਦ ਵੀ ਉਹਨੂੰ ਮੰਤਰੀ ਨਹੀਂ ਬਣਾਇਆ ਗਿਆ। ਪਹਿਲੀ ਵਾਰ ਐਮਐਲਏ ਜਿਹੜੇ ਬਣੇ, ਚਾਹੇ ਉਹ ਅਨਮੋਲ ਗਗਨ ਮਾਨ ਹੋਵੇ ਜਾਂ ਹੋਰ ਕਈ ਹੋਣ, ਉਹਨਾਂ ਨੂੰ ਮੰਤਰੀ ਬਣਾਇਆ ਗਿਆ, ਪਰ ਉਹ ਦੂਜੀ ਵਾਰ ਜਿੱਤੀ ਸੀ ਪੰਜਾਬ 'ਚ ਐਮਐਲਏ, ਉਹਨੂੰ ਨਹੀਂ ਬਣਾਇਆ ਗਿਆ ਕਿਉਂਕਿ ਭਗਵੰਤ ਮਾਨ ਨਾਲ ਉਹਦੀ ਠੀਕ ਨਹੀਂ ਬੈਠਦੀ। ਔਰ ਕੁੰਵਰ ਵਿਜੇ ਪ੍ਰਤਾਪ ਆ, ਐਮਐਲਏ ਗੋਗੀ, ਹੋਰ ਕਿੰਨੇ ਹੀ ਐਮਐਲਏ ਨੇ ਜਿਨ੍ਹਾਂ ਨੇ ਹੁਣ ਤੱਕ ਭਗਵੰਤ ਮਾਨ ਦੀ ਸਰਕਾਰ ਉੱਪਰ ਹੀ ਵੱਡੇ ਸਵਾਲ ਉਠਾਏ ਨੇ, ਜਿਨ੍ਹਾਂ ਨੇ ਵੱਡੇ ਇਤਰਾਜ਼ ਕੀਤੇ ਨੇ ਵੀ ਸਾਡੇ ਨਾਲ ਵਿਤਕਰਾ ਹੋ ਰਿਹਾ, ਕੰਮ ਠੀਕ ਨਹੀਂ ਚੱਲ ਰਿਹਾ, ਅਫਸਰ ਸਾਡੀ ਮੰਨਦੇ ਕੋਈ ਨਹੀਂ, ਸਾਨੂੰ ਪਾਵਰਾਂ ਨਹੀਂ ਦਿੱਤੀਆਂ ਹੋਈਆਂ, ਸਾਨੂੰ ਸ਼ਕਤੀ ਕੋਈ ਨਹੀਂ ਦਿੱਤੀ ਹੋਈ। ਤਾਂ ਹੁਣ ਜਦੋਂ ਕੇਜਰੀਵਾਲ ਨੇ ਹੀ ਅਸਤੀਫਾ ਉਧਰੋਂ ਦੇ ਦਿੱਤਾ ਹੈ, ਤਾਂ ਫਿਰ ਲਾਜ਼ਮੀ ਤੌਰ ਤੇ ਪੰਜਾਬ ਦੇ ਵਿੱਚ ਵੀ ਹਲਚਲ ਤੇ ਗੜਬੜ ਹੋ ਸਕਦੀ ਹੈ। ਇੰਤਜ਼ਾਰ ਕਰਨਾ ਪਵੇਗਾ ਕੁਝ ਟਾਈਮ ਦੇ ਲਈ, ਕੀ ਹੁੰਦਾ ਹੈ, ਪਿਕਚਰ ਅਭੀ ਬਾਕੀ ਹੈ। ਹਰਿਆਣਾ ਦੇ ਵਿੱਚ ਇਲੈਕਸ਼ਨ ਚੱਲ ਰਹੇ ਨੇ। ਹੁਣ ਜਿਹੜੇ ਭਗਵੰਤ ਮਾਨ ਨੇ ਕਮਾਨ ਸੰਭਾਲੀ ਹੋਈ ਸੀ, ਕੇਜਰੀਵਾਲ ਬਾਹਰ ਆ ਗਏ ਨੇ, ਤਾਂ ਹੁਣ ਇਹ ਉਮੀਦ ਹੈ ਵੀ ਕੇਜਰੀਵਾਲ ਉੱਥੇ ਕਮਾਨ ਸੰਭਾਲ। ਲਓ ਜੀ, ਜੇਲ੍ਹ ਤੋਂ ਬਾਹਰ ਆਉਂਦੇ ਹੀ ਕੇਜਰੀਵਾਲ ਨੇ ਨਵਾਂ ਤੇ ਵੱਡਾ ਸਿਆਸੀ ਦਾਅ ਖੇਡ ਦਿੱਤਾ ਹੈ ਔਰ ਕੇਜਰੀਵਾਲ ਨੇ ਅੱਜ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰਤਾ ਹੈ ਤੇ ਨਾਲ ਹੀ ਕਹਿ ਦਿੱਤਾ ਹੈ ਕਿ ਦਿੱਲੀ ਦਾ ਹੁਣ ਨਵਾਂ ਮੁੱਖ ਮੰਤਰੀ ਬਣਾਇਆ ਜਾਏਗਾ। ਔਰ ਕੇਜਰੀਵਾਲ ਨੇ ਭਾਸ਼ਣ ਦਿੱਤਾ।